ਤੁਸੀਂ ਦੇਖ ਸਕਦੇ ਹੋ ਕਿ ਮੌਸਮ ਦੇ ਵਿੱਚ ਕਾਫੀ ਤਬਦੀਲੀ ਆ ਚੁੱਕੀ ਹੈ ਔਰ ਠੰਡ ਜਿਹੜੀ ਹੈ ਕਾਫੀ ਵੱਧ ਰਹੀ ਹੈ ਔਰ ਬੱਦਲ ਜਿਹੜੇ ਆ ਕਾਫੀ ਘੁਲ ਚੁੱਕੇ ਆ ਔਰ ਕਾਲੇ ਸ਼ਾਹ ਹੋਏ ਪਏ ਆ। ਚਾਰ ਚੁਫੇਰੇ ਕਾਲਾ ਹੀ ਕਾਲਾ ਬੱਦਲ ਨਜ਼ਰ ਆ ਰਿਹਾ ਹੈ ਔਰ ਜਿਹੜੀ ਬਾਰਿਸ਼ ਹੈ ਰੁਕਣ ਦਾ ਨਾਮ ਨਹੀਂ ਲੈ ਰਹੀ। ਦੁਪਹਿਰ ਦੋ ਵਜੇ ਤੋਂ ਲੈ ਲੈ ਕੇ ਲਗਾਤਾਰ ਬਾਰਿਸ਼ ਜਿਹੜੀ ਹੈ ਪੈ ਰਹੀ ਹੈ, ਕਰੀਬ ਢਾਈ ਘੰਟੇ ਹੋ ਚੁੱਕੇ ਹੈ। ਤੁਸੀਂ ਦੇਖ ਸਕਦੇ ਹੋ ਕਿ ਪਾਣੀ ਕਿਸ ਤਰ੍ਹਾਂ ਬੋਰੀਆਂ ਦੇ ਥੱਲੋਂ ਦੀ ਜਾ ਰਿਹਾ ਹੈ ਔਰ ਆਵਾਜਾਈ ਨੂੰ ਕਾਫੀ ਇਹ ਬਾਰਿਸ਼ ਜਿਹੜੀ ਹੈ ਪ੍ਰਭਾਵਿਤ ਕਰ ਰਹੀ ਹੈ। ਔਰ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਠੰਡ ਜਿਹੜੀ ਹੈ ਪੰਜਾਬ ਦੇ ਵਿੱਚ ਕਾਫੀ ਵੱਧ ਚੁੱਕੀ ਹੈ, ਕਿਉਂਕਿ ਬਾਰਿਸ਼ ਜਿਹੜੀ ਹੈ ਸੁਬਾਹ ਦੀ ਪੈ ਪੈ ਰਹੀ ਹੈ ਕਰੀਬ ਦੋ ਵਜੇ ਤੋਂ ਲੈ ਕੇ ਹੁਣ ਸਾਢੇ ਚਾਰ, ਪੌਣੇ ਪੰਜ ਹੋ ਚੁੱਕੇ ਹੈ ਔਰ ਜਿਹੜੀ ਬਾਰਿਸ਼ ਹੈ ਕਾਫੀ ਲਗਾਤਾਰ ਚੱਲ ਰਹੀ ਹੈ ਔਰ ਕਾਫੀ ਤੇਜ਼ ਬਾਰਿਸ਼ ਹੈ, ਰੁਕਣ ਦਾ ਨਾਮ ਹੀ ਨਹੀਂ ਲੈ ਰਹੀ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਇਸ ਤਰ੍ਹਾਂ ਮੌਸਮ ਦੇ ਵਿੱਚ ਤਬਦੀਲੀ ਆਈ ਹੈ ਔਰ ਠੰਡ ਜਿਹੜੀ ਹੈ, ਸਰਦੀਆਂ ਦੀ ਜਿਹੜੀ ਠੰਡ ਹੈ, ਸਹੀ ਤਰੀਕੇ ਨਾਲ ਹੁਣ ਪੈਣੀ ਸ਼ੁਰੂ ਹੋਈ ਹੈ। ਪਹਿਲਾਂ ਤਾਂ ਕਦੇ ਮੌਸਮ ਜਿਹੜੀ ਧੁੰਦ ਪੈਣੀ ਸ਼ੁਰੂ ਹੋ ਜਾਂਦੀ ਸੀ ਔਰ ਕਦੇ ਧੁੱਪ ਨਿਕਲ ਆਉਂਦੀ ਸੀ, ਪਰ ਅੱਜ ਜਿਹੜੀ ਬਾਰਿਸ਼ ਹੈ ਉਸਨੇ ਠੰਡ ਕਾਫੀ ਵਧਾ ਦਿੱਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕੋਟਕਪੂਰਾ ਦੇ ਵਿੱਚ ਅੱਜ ਸੁਬਾਹ ਦੁਪਹਿਰੇ ਦੋ ਵਜੇ ਤੋਂ ਲੈ ਕੇ ਹੁਣ ਤੱਕ ਲਗਾਤਾਰ ਬਰਸਾਤ ਪੈ ਰਹੀ ਹੈ ਔਰ ਬੱਦਲ ਜਿਹੜਾ ਕਾਫੀ ਕਾਲਾ ਵੀ ਹੋਇਆ ਗਿਆ ਔਰ ਘੁਲਿਆ ਵੀ ਹੋਇਆ। ਔਰ ਤੁਸੀਂ ਇੱਧਰ ਵੀ ਦੇਖ ਸਕਦੇ ਹੋ ਕਿ ਬੱਦਲ ਜਿਹੜਾ ਬਹੁਤ ਹੀ ਜ਼ਿਆਦਾ ਕਾਲਾ ਹੋਇਆ ਪਿਆ। ਔਰ ਮੌਸਮ ਵਿਭਾਗ ਵੱਲੋਂ ਦਿੱਤੀ ਚੇਤਾਵਨੀ ਕਿ ਦੋ ਤਿੰਨ ਦਿਨ ਲਗਾਤਾਰ ਮੀਂਹ ਪੈ ਸਕਦਾ। ਔਰ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਮੰਡੀ ਦੇ ਵਿੱਚ ਅਸੀਂ ਬੈਠੇ ਹਾਂ ਔਰ ਕਿਸ ਤਰ੍ਹਾਂ ਬੋਰੀਆਂ ਜਿਹੜੀਆਂ, ਬੋਰੀਆਂ ਦੇ ਥੱਲੋਂ ਦੀ ਪਾਣੀ ਜਾ ਰਿਹਾ ਹੈ ਔਰ ਮੌਸਮ ਜਿਹੜਾ ਕਾਫੀ ਖਰਾਬ ਹੋ ਚੁੱਕਿਆ ਔਰ ਪੰਜਾਬ ਦੇ ਵਿੱਚ ਸਾਰੇ 'ਚ ਹੀ ਉਮੀਦ ਜਤਾਈ ਜਾ ਰਹੀ ਹੈ ਕਿ ਬਰਸਾਤ ਪੈ ਰਹੀ ਹੈ। ਬੱਦਲ ਕਾਫੀ ਘੁਲਿਆ ਹੋਇਆ ਹੈ, ਕਾਲਾ ਹੋਇਆ ਹੈ ਔਰ ਇਹ ਵੀ ਦੇਖਿਆ ਜਾ ਸਕਦਾ ਹੈ ਕਿ ਦੋ ਤਿੰਨ ਦਿਨ ਲਗਾਤਾਰ ਬਾਰਿਸ਼ ਪੈਣ ਦੀ ਸੰਭਾਵਨਾ ਹੈ ਔਰ ਝੜੀ ਵਾਂਗੂ ਬੱਦਲ ਬਣ ਚੁੱਕਿਆ ਹੈ। ਨਮਸਕਾਰ ਦੋਸਤੋ, ਤੁਸੀਂ ਦੇਖਿਆ ਕਿ ਕੋਟਕਪੂਰਾ ਦੇ ਵਿੱਚ ਅੱਜ ਦੋ ਵਜੇ ਤੋਂ ਬਾਰਿਸ਼ ਪੈਣੀ ਸ਼ੁਰੂ ਹੋਈ ਹੈ ਔਰ ਪਹਿਲਾਂ ਕਿਣਮਿਣ ਚੱਲ ਰਹੀ ਸੀ ਤੇ ਹੁਣ ਬਾਰਿਸ਼ ਕਾਫੀ ਤੇਜ਼ ਆ ਔਰ ਜਿਹੜਾ ਬੱਦਲ ਹੈ ਇਹ ਵੀ ਕਾਫੀ ਕਾਲਾ ਹੋਇਆ ਹੋਇਆ ਹੈ, ਧੂੜ ਕਾਫੀ ਚੜ੍ਹੀ ਹੋਈ ਹੈ। ਮੌਸਮ ਵਿਭਾਗ ਦੀ ਜੋ ਚੇਤਾਵਨੀ ਸੀ ਕਿ ਦੋ ਤਿੰਨ ਦਿਨ ਲਗਾਤਾਰ ਮੀਂਹ ਪਵੇਗਾ ਔਰ ਉਹੀ ਸੰਭਾਵਨਾ ਨੂੰ ਦੇਖਦੇ ਹੋਏ ਜਿਸ ਤਰ੍ਹਾਂ ਬੱਦਲ ਘੁਲਿਆ ਹੋਇਆ ਹੈ, ਇਸ ਤਰ੍ਹਾਂ ਲੱਗ ਰਿਹਾ ਹੈ ਕਿ ਜਿਵੇਂ ਦੋ ਤਿੰਨ ਦਿਨ ਲਗਾਤਾਰ ਮੀਂਹ ਪੈ ਪਵੇਗਾ ਔਰ ਸਾਰੇ ਪੰਜਾਬ ਦੇ ਵਿੱਚ ਲੱਗਦਾ ਕਿ ਮੀਂਹ ਪੈ ਰਿਹਾ ਹੈ ਔਰ ਮੈਨੂੰ ਨਹੀਂ ਲੱਗਦਾ ਕਿ ਬਾਰਿਸ਼ ਜਿਹੜੀ ਹੈ ਜਲਦੀ ਬੰਦ ਹੋ ਜਾਵੇਗੀ। ਜਿਸ ਤਰ੍ਹਾਂ ਬਰਸਾਤ ਚੱਲ ਰਹੀ ਹੈ, ਉਸ ਤਰ੍ਹਾਂ ਘਰ ਜਾਣੇ ਵੀ ਔਖਾ ਹੋਇਆ ਪਿਆ, ਆਵਾਜਾਈ ਨੂੰ ਵਿਘਨ ਪੈ ਰਿਹਾ ਹੈ ਔਰ ਇਹ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਬਾਰਿਸ਼ ਜਿਹੜੀ ਹੈ ਜਲਦੀ ਰੁਕਣ ਦਾ ਨਾਮ ਨਹੀਂ ਲਵੇਗੀ। ਮੈਂ ਰਮੇਸ਼ GABA, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ।